ਲਓ ਬਾਈ, ਅਨਾਜ ਦੀ ਕੀਮਤ ਸਮਝਿਆ ਕਰੋ। ਇੱਕ ਬੁੱਕ ਦਾਣਿਆਂ ਦੀ ਵੀ ਥੱਲੇ ਗਿਰ ਜਵੇ ਨਾ, ਉਹ ਜਰੀ ਨਹੀਂ ਜਾਂਦੀ।
ਇੱਕ ਮਿੰਟ, ਮੈਂ ਉੱਧਰ ਬੰਦ ਕਰਕੇ ਆਇਆ।
ਇਹਦੇ ਪਿੱਛੇ ਹੀ ਭੱਜੇ ਫਿਰਦੇ ਆ। ਹਾਂਜੀ, ਨਾਲ ਨਾਲ ਵਢਾਈ ਦਾ ਚੱਲਦਾ ਸੀ ਪਿਆ ਕੰਮ, ਕੰਬਾਈਨ ਚੱਲਦੀ ਹੈ ਬਈ। ਤੇ ਨਾਲ ਨਾਲ ਆਪਾਂ ਫਿਰ ਰੀਪਰ ਮਾਰੀ ਜਾਂਦੇ ਆ ਪਏ। ਰੀਪਰ ਮਾਰ ਕੇ ਗਿੱਲ ਨੂੰ ਢੱਕੀ ਜਾਂਦੇ ਆ ਪਏ, ਕਿਉਂਕਿ ਮੁੱਛਲ ਵੱਢਣੇ ਆ ਪਏ ਆਪਾਂ। ਤੇ ਭਰਾਵੋ ਹੁਣ ਤੇ ਫਿਰ ਚੱਕ ਕੇ ਆ ਚੱਕ ਲਈ ਗੱਠ, ਚੱਕ ਕੇ ਇਹਨੇ ਹੁਣ ਉੱਪਰ ਰੇੜ ਦੇਣੀ ਹੈ। ਆ ਚਲੇਗੀ ਗੱਠ ਉੱਪਰ, ਇੱਧਰ ਜਾ ਕੇ ਲੱਗ ਗਈ। ਇਹ ਬਣਾਇਆ ਹੀ ਸਿਸਟਮ ਉਸ ਤਰੀਕੇ ਨਾਲ ਵੀ। ਚਲੋ ਭਰਾਵੋ, ਪਰਾਲੀ ਚੁਕਾਣੀ ਤਾਂ ਨਹੀਂ ਚਾਹੀਦੀ, ਪਰ ਹੁਣ ਕੋਈ ਹੱਲ ਵੀ ਨਹੀਂ ਹੈਗਾ ਯਾਰ, ਕੀ ਕਰ ਸਕਦੇ ਆ। ਖਰਚਾ ਇੰਨਾ ਕਰਿਆ ਨਹੀਂ ਜਾਂਦਾ ਹੈਗਾ ਵੀ ਇੰਨਾ ਖਰਚਾ ਆਪਾਂ ਕਰਕੇ। ਹੁਣ ਆਪਾਂ ਬੰਦੇ ਆਉਣ ਵਾਲੇ ਨੇ ਕੱਲ੍ਹ ਨੂੰ, ਤੇ ਹੁਣ ਗੰਨਾ ਗੁੰਨਾ ਲਾਈਏ ਪਹਿਲਾਂ, ਫਿਰ ਦਿਖਾਉਂਦੇ ਰਵਾਂਗੇ ਕਿਵੇਂ ਚੱਲਦਾ ਸਿਸਟਮ। ਪਚਾਨਵੇਂ ਸੌ 'ਚ ਵੀ ਜ਼ੋਰ ਅੰਨਾ ਹੈ ਪੂਰਾ, ਐਨ ਅੱਤ ਕਰਾਉਂਦਾ ਪੂਰੀ, ਐਨ ਪਲਾਵਾਂ 'ਚ ਵੀ ਪੂਰੀ ਅੱਤ ਕਰਾਉਂਦਾ ਤੇ ਵੈਸੇ ਟਰਾਲੀ 'ਚ ਵੀ ਪੂਰੀ ਅੱਤ ਕਰਾਉਂਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਭਰਾਵੋ, ਲੱਗੇ ਹੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਲੱਗੇ ਆ ਆਪਾਂ ਮੁੱਛਲ ਝੋਨਾ ਵੱਢਣ। ਅੱਜ ਮੁੱਛਲ ਝੋਨਾ ਵੱਢਣ ਦਾ ਪਹਿਲਾ ਦਿਨ ਹੈ ਤੇ ਦੇਖਦੇ ਆ ਫਿਰ ਹੁਣ ਕਿਵੇਂ ਚੱਲਦਾ ਕੰਮ ਕਾਰ। ਤੇ ਲਓ ਜੀ, ਕਰਦੇ ਆ ਫਿਰ ਸ਼ੁਰੂਆਤ। ਜਿਹੜੇ ਭਰਾ ਨਵੇਂ ਨੇ ਚੈਨਲ ਦੇ ਉੱਤੇ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਲਓ ਫਿਰ ਦਿਖਾਉਂਦੇ ਹਾਂ ਅੱਜ ਕਿਵੇਂ ਚੱਲਦਾ ਕੰਮ ਕਾਰ, ਕੀ ਝਾੜ ਝੂੜ ਆਉਂਦਾ।
ਕਿਵੇਂ ਦੀ ਕੁਆਲਿਟੀ ਹੈ। ਝਾੜ ਝੂੜ ਤਾਂ ਤੁਲੇ ਤੇ ਪਤਾ ਲੱਗੇਗਾ, ਬਾਕੀ ਵੱਢਦੇ ਆ ਮਾੜਾ ਮੋਟਾ ਅੰਦਾਜ਼ਾ ਹੋ ਜਾਂਦਾ ਹੁੰਦਾ। ਦੇਖਦੇ ਹਾਂ ਹੁਣ, ਟਾਈਮ ਜ਼ਿਆਦਾ ਹੋ ਗਿਆ, ਮਸ਼ੀਨ ਲੇਟ ਆਈ ਹੈ। ਮਸ਼ੀਨ ਟਾਈਮ ਤਕਰੀਬਨ ਪੌਣੇ ਬਾਰਾਂ ਦਾ ਹੋ ਗਿਆ ਤੇ ਫਿਰ ਮਸ਼ੀਨ ਹੁਣ ਇੱਥੇ ਹੀ ਖੜ੍ਹ ਜੇਗੀ ਆਪਣੇ ਕੋਲ ਹੀ। ਫਿਰ ਜਦੋਂ ਆਪਣਾ ਨਿਬੜ ਜੇਗਾ ਤੇ ਫਿਰ ਮਸ਼ੀਨ ਆਪਾਂ ਭੇਜਾਂਗੇ। ਝੋਨਾ ਤਕਰੀਬਨ ਪੂਰਾ ਪੱਕਿਆ ਹੋਇਆ। ਕੱਲ੍ਹ ਨਗਰ ਕੀਰਤਨ ਸੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਲੇਟ ਹੋ ਗਿਆ ਦੋ ਕੁ ਦਿਨ, ਨਹੀਂ ਤਾਂ ਝੋਨਾ ਆਪਣਾ ਦੋ ਤਿੰਨ ਦਿਨ ਪਹਿਲਾਂ ਵੱਢਿਆ ਜਾਣਾ ਸੀ। ਕੁਛ ਇਹਦਾ ਬੀਜ ਝਾੜ ਕੇ ਲੈ ਕੇ ਗਏ ਸੀ, ਮਤਲਬ ਜਿਹੜਾ ਸੈਂਪਲ ਕੰਪਨੀ ਵਾਲੇ, ਜਿਹੜੀ ਕੰਪਨੀ ਨੂੰ ਬੌਂਡ ਹੈ ਆਪਣਾ ਝੋਨਾ ਇਹ, ਅਤੇ ਉਹਨਾਂ ਨੇ ਬੀਜ ਲੈ ਕੇ ਗਏ ਸੀ ਅਤੇ ਉਹਨਾਂ ਨੇ ਫਿਰ ਹੁਣ ਸੈਂਪਲ ਪਾਸ ਕਰਤਾ ਸੀ। ਕੱਲ੍ਹ ਉਹਨਾਂ ਦਾ ਆਇਆ ਸੀ ਫੋਨ ਤੇ ਪਾਸ ਹੋ ਗਿਆ ਸੀ ਸੈਂਪਲ ਆਪਣਾ, ਅਤੇ ਉਹਦੇ ਕਰਕੇ ਹੀ ਫਿਰ ਆਪਾਂ ਨੂੰ ਦੋ ਕੁ ਦਿਨ ਹੋਰ ਰੁਕਣਾ ਪੈ ਗਿਆ ਸੀ। ਹਾਂਜੀ, ਨਾਲ ਨਾਲ ਵਢਾਈ ਦਾ ਚੱਲਦਾ ਸੀ ਪਿਆ ਕੰਮ, ਕੰਪੈਨ ਚੱਲਦੀ ਹੈ ਬਈ, ਤੇ ਨਾਲ ਨਾਲ ਆਪਾਂ ਫਿਰ ਰੀਪਰ ਮਾਰੀ ਜਾਂਦੇ ਹਾਂ ਪਏ। ਰੀਪਰ ਮਾਰ ਕੇ ਗਿੱਲ ਨੂੰ ਢੱਕੀ ਜਾਂਦੇ ਹਾਂ ਪਏ, ਕਿਉਂਕਿ ਮੁੱਛਲ ਵੱਢਣੇ ਆ ਪਏ ਆਪਾਂ। ਤੇ ਭਰਾਵੋ, ਹੁਣ ਇਹਦੀ ਰੌਣੀ ਆਪਾਂ ਵਿੱਚ ਹੀ ਕਰਤੀ ਸੀ ਤੇ ਪਛਵਾ ਬੜੀ ਤੇਜ਼ ਚੱਲਦੀ ਹੈ ਪਈ। ਤੇ ਬਾਕੀ ਦੇਖਦੇ ਹਾਂ ਸਿਸਟਮ ਕਿਵੇਂ ਚੱਲਦਾ, ਵੀ ਇਹਦੀਆਂ ਗੱਠਾਂ ਗੁੱਠਾਂ ਬਣਾਉਂਦੇ ਹਾਂ ਜਾਂ ਕਿਵੇਂ ਚੱਲਦਾ, ਵਿੱਚ ਵਾਹੁੰਦੇ ਹਾਂ। ਤੇ ਇਹ ਤਾਂ ਹੁਣ ਮੌਕਾ ਦੱਸੇਗਾ ਕੀ ਹਿਸਾਬ ਕਿਤਾਬ ਹੁੰਦਾ। ਤੇ ਸ਼ਾਮਾਂ ਪੈ ਗਈਆਂ ਨੇ ਤਕਰੀਬਨ, ਤੇ ਤਕਰੀਬਨ ਤਕਰੀਬਨ ਪੰਜ ਕੁ ਕਿੱਲਿਆਂ ਦੇ ਕਰੀਬ ਵੱਢਿਆ ਗਿਆ ਝੋਨਾ। ਤੇ ਕਿਉਂਕਿ ਕੰਪੈਨ ਲੇਟ ਆਈ ਸੀ ਤਾਂ ਸ਼ੁਰੂ ਕਰਦਿਆਂ ਕਰਦਿਆਂ ਹੀ ਬਾਰਾਂ ਵੱਜ ਗਏ ਸੀ।
ਤੇ ਇੰਨਾ ਕੁ ਵੱਢ ਕੇ ਤੇ ਫਿਰ ਆਪਾਂ ਹੁਣ ਰੋਕ ਦੇਣਾ। ਦੋ ਟਰਾਲੀਆਂ ਤਕਰੀਬਨ ਭਰ ਜਾਣੀਆਂ ਨੇ ਤੇ ਦੋ ਟਰਾਲੀਆਂ ਭਰ ਕੇ ਫਿਰ ਆਪਾਂ ਉਸ ਤੋਂ ਬਾਅਦ ਬੰਦ ਕਰ ਦਿਆਂਗੇ। ਫਿਰ ਸਵੇਰੇ ਕਰਾਂਗੇ ਸ਼ੁਰੂ ਫਿਰ ਕੰਮ ਦੁਬਾਰਾ। ਤੇ ਕਿਉਂਕਿ ਹੁਣ ਖੇਤ ਵੀ ਨਾਲ ਦੀ ਨਾਲ ਬੱਤਰ ਆਈ ਜਾਂਦੇ ਨੇ ਪਏ ਤੇ ਆਪਾਂ ਹੁਣ ਕਣਕ ਦੀ ਬਿਜਾਈ ਵੀ ਫਿਰ ਸ਼ੁਰੂ ਕਰ ਦੇਣੀ ਹੈ, ਤਾਂ ਕਰਕੇ ਪਹਿਲਾਂ ਹੁਣ ਮੁੱਛਲ ਦਾ ਕੰਮ ਨਿਬੇੜ ਕੇ ਫੇਰ ਹੀ ਆਪਾਂ ਬਿਜਾਈ ਵੱਲ ਹੋਣਾ। ਤੇ ਬਾਕੀ ਜਿੱਦਾਂ ਜਿੱਦਾਂ ਚੱਲੀ ਜਾਏਗਾ ਕੰਮ, ਉੱਦਾਂ ਉੱਦਾਂ ਫਿਰ ਵੀਡੀਓ ਆਪਾਂ ਪਾਉਂਦੇ ਰਵਾਂਗੇ। ਅੱਜ ਹੁਣ ਰੀਪਰ ਮਾਰ ਕੇ ਨਾਲ ਦੀ ਨਾਲ ਤੇ ਨਾਲ ਦੀ ਨਾਲ ਹੀ ਆਪਾਂ ਢੱਕ ਦੇਣਾ ਖੇਤਾਂ ਨੂੰ। ਤੇ ਭਰਾਵੋ, ਲੱਗਿਆ ਸੀ ਮੈਂ ਗੱਲ ਕਰਨ, ਹੁਣ ਆਹ ਦੇਖੋ ਲੱਗੇ ਹੋਏ ਨੇ ਭਰਾ ਗੱਠਾਂ ਚੱਕ ਕੇ ਇਕੱਠੀਆਂ ਕਰਨ। ਭਰਾਵੋ, ਬੜਾ ਔਖਾ ਕੰਮ ਤੇ ਗੱਠਾਂ ਬਣਾ ਦਿੰਦੇ ਨੇ ਤੇ ਗੱਠਾਂ ਫਿਰ ਚੱਕਣ ਆਉਂਦੇ ਨਹੀਂ ਹੈਗੇ, ਬੜੀ ਯਾਰ ਦਿੱਕਤ ਹੋ ਜਾਂਦੀ ਹੈ। ਹੁਣ ਆਹ ਜੱਦੋ ਜਹਿਦ ਕਰਦੇ ਨੇ ਪਏ ਤੇ ਇੰਨੀ ਜੱਦੋ ਜਹਿਦ ਕਰ ਕਰਕੇ ਬੜਾ ਜ਼ਿਆਦਾ ਔਖਾ ਕੰਮ ਯਾਰ। ਹੁਣ ਇੰਨੀਆਂ ਗੱਠਾਂ ਰੇੜ ਰੇੜ ਕੇ ਦੂਜੇ ਕਿੱਲਿਆਂ 'ਚ ਕਰੀ ਜਾਂਦੇ ਆ ਤੇ ਪਹਿਲਾਂ ਤਾਂ ਬਣਾਉਣ 'ਚ ਹੀ ਨਹੀਂ ਆਉਂਦੇ, ਜੇ ਬਣਾਉਣ ਆ ਜਾਂਦੇ ਨੇ ਤੇ ਫਿਰ ਯਾਰ ਚੱਕਣ ਨਹੀਂ ਆਉਂਦੇ। ਬੜਾ ਔਖਾ ਯਾਰ ਕੰਮ, ਕੋਈ ਸਿਸਟਮ ਸਮਝ ਨਹੀਂ ਲੱਗਦਾ ਹੈਗਾ ਯਾਰ। ਤੇ ਹੁਣ ਰੌਣੀ ਜਿਹੜੀ ਹੈ ਲੇਟ ਹੁੰਦੀ ਹੈ ਬਈ, ਇੱਦੋਂ ਬਾਅਦ ਰੌਣੀ ਯਾਰ ਕਿਹੜੇ ਟਾਈਮ ਕਰਾਂਗੇ? ਹੁਣ ਨਵੰਬਰ ਦੀ ਅੱਜ ਤਕਰੀਬਨ ਤਿੰਨ ਤਰੀਕ ਹੋ ਗਈ ਹੈ, ਹੈ ਨਾ। ਤੇ ਬੜਾ ਜ਼ਿਆਦਾ ਔਖਾ ਹੋ ਗਿਆ ਕੰਮ, ਕਿਉਂਕਿ ਚਲੋ ਹਾਲੇ ਤਾਂ ਪਚਵਾ ਚੱਲਦੀ ਹੈ ਪਈ ਤਾਂ ਖੇਤ ਵੱਤ ਆ ਜਾਣਗੇ। ਫਿਰ ਜੇ ਹੁਣ ਪਚਵਾ ਕਈ ਵਾਰ ਗੁੰਮਾ ਲੱਗ ਜਾਂਦਾ, ਪੁਰਾ ਚੱਲਣ ਲੱਗ ਜਾਂਦਾ, ਫਿਰ ਖੇਤ ਵੱਤ ਨਹੀਂ ਆਉਂਦੇ, ਬੜਾ ਔਖਾ ਹੋ ਜਾਂਦਾ ਕੰਮ। ਲਓ ਜੀ ਭਰਾਵੋ, ਚੱਲਦਾ ਪਿਆ ਕੰਮ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਸੀ ਥੈਲੇ ਜੀ ਪਾਣੇ ਨੇ ਬੀਜ ਵਾਲੇ 'ਚ। ਤੇ ਅੱਜ ਦੂਜਾ ਦਿਨ ਹੈ ਮੁੱਛਲ ਝੋਨਾ ਵੱਢਣ ਦਾ। ਕੁਆਲਿਟੀ ਬਿਲਕੁਲ ਓਕੇ ਹੈ, ਦਾਣਾ ਦੂਣਾ ਕਾਲਾ ਤਾਂ ਨਹੀਂ ਹੈਗਾ, ਕਿਉਂਕਿ ਆਪਣੀ ਮੀਂਹ ਤੋਂ ਬਾਅਦ ਨਿਸਰੀ ਸੀ ਤੇ ਜਿਹੜਾ ਬਾਅਦ ਚ ਮੀਂਹ ਪਿਆ ਉਹਦੇ ਤੋਂ ਪਹਿਲਾਂ ਨਿਸਰ ਗਈ ਸੀ। ਤੇ ਖੇਤ ਆਪਣੇ ਬਿਲਕੁਲ ਗਿੱਲੇ ਪਏ ਨੇ ਹਲੇ। ਆਪਾਂ ਰੌਣੀ ਵਿੱਚ ਹੀ ਕਰਤੀ ਸੀ, ਹੁਣ ਆਪਾਂ ਨਾਲ ਦੀ ਨਾਲ ਹੀ ਕਣਕ ਬੀਜ ਦੇਣੀ ਹੈ।
ਕਰੋ ਚੈੱਕ ਮੁੱਛਲ ਝੋਨਾ, ਐਨ ਨਾੜ ਹਰਾ ਪਿਆ ਤੇ ਦਾਣਾ ਆਪਣਾ ਬਿਲਕੁਲ ਪੱਕ ਗਿਆ। ਬਾਕੀ ਝਾੜ ਝੂੜ ਤਾਂ ਪਰਮਾਤਮਾ ਦੇ ਹੱਥ ਹੈ, ਝਾੜ ਝੂੜ ਤਾਂ ਐਤਕੀ ਘੱਟੇ ਨਿਕਲਦਾ ਰਿਹਾ। ਚਲੋ ਫਿਰ ਵੀ ਜੋ ਹੈ ਸੋ ਹੈ। ਤੇ ਜਿਵੇਂ ਵੀ ਝਾੜ ਆਇਆ ਫਿਰ ਆਪਾਂ ਕਰਾਂਗੇ ਸਾਂਝਾ ਸਾਰੇ ਭਰਾਵਾਂ ਦੇ ਨਾਲ। ਤੇ ਮਸ਼ੀਨ ਹੈਗੀ ਹੈ ਗਿੱਲ, ਗਿੱਲ ਮਸ਼ੀਨ ਹੈ ਇਹ। ਮਸ਼ੀਨ ਦੀ ਵਢਾਈ ਬੜੀ ਵਧੀਆ ਏ। ਇਹ ਬਾਸਬੱਤੀਆਂ ਵੱਢਦੇ ਰਹਿੰਦੇ ਨੇ ਮਸ਼ੀਨ ਦੇ ਨਾਲ ਤੇ ਇਹਨਾਂ ਨੂੰ ਤਜਰਬਾ ਬੜਾ ਵਧੀਆ ਇਹਨਾਂ ਨੂੰ। ਤੇ ਮੁੱਛਲ ਝੋਨੇ ਦੀ ਮੁੱਛ ਵੀ ਜਿਹੜੀ ਹੈ ਨਹੀਂ ਟੁੱਟਦੀ ਹੈਗੀ ਇਹਦੇ 'ਚ, ਇੰਝ ਲੱਗਦਾ ਜਿਵੇਂ ਹੱਥਾਂ ਨਾਲ ਝਾੜੀ ਹੁੰਦੀ ਹੈ। ਤੇ ਮੰਡੀ ਆਪਾਂ ਫਿਰ ਲੈ ਕੇ ਨਹੀਂ ਸੀ ਗਏ ਕੱਲ੍ਹ, ਕਿਉਂਕਿ ਚੱਕਰ ਹੋਰ ਸੀ, ਫਿਰ ਸਿਸਟਮ ਪਿੱਛੋਂ ਹਿੱਲ ਜਾਂਦਾ। ਸੋਚਿਆ ਸੀ ਵੀ ਅੱਜ ਦੀ ਦਿਹਾੜੀ ਲਾ ਕੇ ਤੇ ਫੇਰ ਕੱਲ੍ਹ ਨੂੰ ਹੀ ਲੈ ਕੇ ਜਾਵਾਂਗੇ। ਹੁਣ ਅੱਜ ਲੱਗ ਜੇਗੀ ਦਿਹਾੜੀ, ਨਿਬੜ ਜੇਗਾ ਕੰਮ ਤੇ ਫਿਰ ਆਪਾਂ ਲੈ ਜਾਵਾਂਗੇ। ਬਾਕੀ ਦਾਣਾ ਦੂਣਾ ਤਾਂ ਠੀਕ ਹੈ, ਇਹਦੇ ਨਿੱਗਰ ਹੈ ਦਾਣਾ। ਬਾਕੀ ਹੁਣ ਝਾੜ ਦੱਸੇਗਾ ਫਿਰ ਕੀ ਆਉਂਦਾ ਝਾੜ। ਕੱਲ੍ਹ ਦੋ ਟਰਾਲੀਆਂ ਭਰ ਕੇ ਖਿਲਾਰਤੀਆਂ ਸੀ ਤੇ ਇਹ ਦੋ ਕੁ ਟੈਂਕ ਫਿਰ ਛੋਟੀ ਟਰਾਲੀ ਦੇ ਵਿੱਚ ਪਾਏ ਸੀ। ਬਾਕੀ ਹੁਣ ਅੱਜ ਦੇਖਦੇ ਆਂ ਵੀ ਹੁਣ ਟਰਾਲੀ ਕਿੰਨੀ ਕੁ ਹੁੰਦੀ ਹੈ ਇਹਦੇ 'ਚ। ਹਾਂਜੀ, ਲਓ ਭਰਾਵੋ, ਇੱਕ ਚੀਜ਼ ਦਿਖਾਉਣੀ ਹੈ। ਚਲੋ ਬਾਕੀ ਜਿਹੜੇ ਭਰਾ ਗੱਠਾਂ ਗੁੱਠਾਂ ਚੁਕਾਉਂਦੇ ਨੇ ਪਏ ਉਹਨਾਂ ਨੂੰ ਤਾਂ ਪਤਾ ਹੀ ਹੈ। ਆ ਵੀ ਭਰਾਵੋ ਬੜੀ ਵਧੀਆ ਟਰਾਲੀਆਂ ਬਣਾਈਆਂ ਹੋਈਆਂ ਨੇ, ਕਿਸੇ ਵਧੀਆ ਕਾਰੀਗਰ ਨੇ ਦਿਮਾਗ ਲਾਇਆ ਹੋਇਆ। ਇਹ ਹਾਈਡ੍ਰੋਲਿਕ ਦੇ ਨਾਲ, ਟਰੈਕਟਰ ਦੀ ਹਾਈਡ੍ਰੋਲਿਕ ਦੇ ਨਾਲ ਹੀ ਇਹ ਗੱਠਾਂ ਜਿਹੜੀ ਹੈ ਉੱਪਰ ਚੜ੍ਹਾ ਲੈਂਦੀ ਹੈ। ਦਿਖਾਉਂਦੇ ਆ ਕਿੱਦਾਂ ਚੱਕਦੀ ਹੈ ਗੱਠਾਂ ਇਹ, ਤੇ ਵਧੀਆ ਚੀਜ਼ ਹੈ ਇਹ। ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਟਰਾਲੀਆਂ ਨੇ। ਕਈ ਟਰਾਲੀਆਂ ਦੇ ਵਿੱਚ ਅੱਠ ਅੱਠ ਗੱਠਾਂ ਜਾਂਦੀਆਂ ਨੇ, ਕਈਆਂ ਦੇ ਵਿੱਚ ਚੌਦਾਂ ਗੱਠਾਂ ਵੀ ਚਲੇ ਜਾਂਦੀਆਂ ਨੇ। ਤੇ ਦਿਖਾਉਂਦੇ ਆ ਕਿੱਦਾਂ ਚੱਕਦੀਆਂ ਨੇ। ਦੇਖੋ ਇਸ ਤਰ੍ਹਾਂ ਹਾਈਡ੍ਰੋਲਿਕ ਇੱਕ ਪੈਪ ਜਿਹਾ ਲੱਗਿਆ ਥੱਲੜੇ ਪਾਸੇ ਦੋ, ਉਹ ਦੋਏ ਪੈਪ ਜਿਹੜੇ ਨੇ ਟਰੈਕਟਰ ਫਿਰ ਅੱਗੇ ਨੂੰ ਤੁਰ ਪੈਂਦਾ ਤੇ ਫਿਰ ਚੱਕ ਕੇ ਆ ਚੱਕ ਲਈ ਗੱਠ, ਚੱਕ ਕੇ ਇਹਨੇ ਹੁਣ ਉੱਪਰ ਰੇੜ ਦੇਣੀ ਹੈ।
ਆ ਚਲੇਗੀ ਗੱਠ ਉੱਪਰ, ਇੱਧਰ ਜਾ ਕੇ ਲੱਗ ਗਈ। ਇਹ ਬਣਾਇਆ ਹੀ ਸਿਸਟਮ ਉਸ ਤਰੀਕੇ ਨਾਲ ਵੀ। ਚਲੋ ਭਰਾਵੋ, ਪਰਾਲੀ ਚੁਕਾਣੀ ਤਾਂ ਨਹੀਂ ਚਾਹੀਦੀ, ਪਰ ਹੁਣ ਕੋਈ ਹੱਲ ਵੀ ਨਹੀਂ ਹੈਗਾ ਯਾਰ, ਕੀ ਕਰ ਸਕਦੇ ਆ। ਖਰਚਾ ਇੰਨਾ ਕਰਿਆ ਨਹੀਂ ਜਾਂਦਾ ਹੈਗਾ ਵੀ ਇੰਨਾ ਖਰਚਾ ਆਪਾਂ ਕਰਕੇ ਪਰਾਲੀ ਵਿੱਚ ਵਾਹ ਕੇ। ਇਸ ਵਾਰ ਥੋੜ੍ਹਾ ਜਿਹਾ ਦਿੱਕਤ ਇਹ ਹੋ ਗਈ ਹੈ ਵੀ ਝੋਨੇ ਘੱਟ ਨਿਕਲਣ ਕਰਕੇ ਫਿਰ ਜੇਬ ਇਜਾਜ਼ਤ ਨਹੀਂ ਦਿੰਦੀ ਹੈਗੀ ਇੰਨਾ ਖਰਚਾ ਕਰਨ ਨੂੰ। ਇੰਨਾ ਖਰਚਾ ਭਰਾਵੋ ਹੁੰਦਾ ਨਹੀਂ ਹੈਗਾ। ਹਾਂ, ਜੇ ਕੋਈ ਸਰਕਾਰ ਮਾੜਾ ਮੋਟਾ ਹੰਦਾ ਲਾਵੇ, ਕੋਈ ਦੋ ਹਜ਼ਾਰ, ਪੰਦਰਾਂ ਸੌ, ਤਿੰਨ ਹਜ਼ਾਰ ਦੇ ਦੇਵੇ, ਤਾਂ ਮੈਨੂੰ ਲੱਗਦਾ ਨਹੀਂ ਵੀ ਕੋ ਕੋਈ ਕਿਸਾਨ ਜਿਹੜਾ ਏ ਵੀ ਓਹੋ ਕਿੱਥੇ ਚੜ੍ਹਾਤਾ ਟਰੈਕਟਰ। ਪਤਾ ਪਤੰਦਰ ਫੋਨ ਨਹੀਂ ਛੱਡਦਾ। ਇਹ ਹੱਥ ਨਾਲ ਰੇੜਨੀ ਪੈਣੀ ਹੈ ਮੈਨੂੰ ਲੱਗਦਾ। ਲੈ ਬਈ, ਇਹਨੂੰ ਤਾਂ ਰੇੜਨਾ ਵੀ ਸੌਖਾ ਏ। ਲੋ ਬਈ, ਰੇੜਨੀ ਸੌਖੀ ਆ ਇਹ। ਲੈ ਬਈ, ਚੱਕ ਲਈਏ ਵੀ ਗੱਠ। ਲਓ ਜੀ, ਆ ਗਈ ਬਰਾਬਰ। ਹੁਣ ਇਹਨੇ ਹੁਣ ਇਹਦੇ 'ਚ ਉਹ ਲੱਗੀ ਹੋਈ ਹੈ ਹਾਈਡ੍ਰੋਲਿਕ, ਇਹਨੇ ਹੁਣ ਚੈਨ ਜੀ ਲੱਗੀ, ਇਹਨੇ ਹੁਣ ਗੱਠਾਂ ਪਿੱਛੇ ਤੱਕ ਦੇਣੀਆਂ ਨੇ। ਦੋ ਤਿੰਨ ਤਰ੍ਹਾਂ ਦੀ ਹੈ ਹੁਣ ਆਹ ਸਿਸਟਮ ਹੈ। ਇਹਨੇ ਹੁਣ ਗੱਠ ਜਿਹੜੀ ਹੈ ਪਿੱਛੇ ਤੱਕ ਦੇਣੀ ਹੈ। ਆਹ ਦੇਖੋ ਕਿੰਨੀਆਂ ਪਾਈਪਾਂ ਲੱਗੀਆਂ ਨੇ, ਸਾਰੀ ਹਾਈਡ੍ਰੋਲਿਕ ਇਹੀ ਕੰਮ ਕਰਦੀ ਹੈ। ਗੇਅਰ ਬਕਸਾ ਉੱਪਰਲੇ ਪਾਸੇ ਲੱਗਿਆ ਹੋਇਆ, ਇੱਥੋਂ ਆਪਰੇਟ ਕਰੀ ਜਾਣਾ, ਉਹੀ ਜੇਸੀਬੀ ਵਾਲਾ ਕੰਮ ਹੀ ਹੈ। ਇਹ ਹੁਣ ਇੱਥੇ ਚਲੇ ਜਾਣੀਆਂ ਨੇ, ਦੋ ਗੱਠਾਂ ਦੀ ਜਗ੍ਹਾ ਬਣ ਜਾਣੀ ਹੈ। ਉਸ ਤੋਂ ਬਾਅਦ ਫਿਰ ਦੋ ਗੱਠਾਂ ਇੱਥੇ ਆ ਗਈਆਂ, ਫਿਰ ਗੱਠਾਂ ਹੋਰ ਧੱਕੇਗਾ, ਫਿਰ ਚਾਰ ਗੱਠਾਂ ਪਿੱਛੇ ਚਲੇ ਜਾਣੀਆਂ ਨੇ।
ਇਹਨੂੰ ਜੈਕ ਵੀ ਲੱਗਿਆ ਹੋਇਆ। ਇਹ ਟਰਾਲੀ ਉੱਥੇ ਜਾ ਕੇ ਜਦੋਂ ਅਨਲੋਡ ਕਰਦੇ ਨੇ, ਫਿਰ ਇਹ ਜੈਕ ਚੱਕ ਦਿੰਦੇ ਨੇ ਉੱਪਰ ਨੂੰ, ਤਾਂ ਫਿਰ ਟਰਾਲੀ ਜਿਹੜੀ ਹੈ ਖਾਲੀ ਹੋ ਜਾਂਦੀ ਹੈ। ਖਾਲੀ ਕਰਨੀ ਬੜੀ ਸੌਖੀ ਹੈ। ਹੁਣ ਇਹ ਗੱਠਾਂ ਅੱਗੇ ਧੱਕਤੀਆਂ ਨੇ ਤੇ ਹੁਣ ਦਿਖਾਉਂਦੇ ਆ ਅਗਲੀਆਂ ਗੱਠਾਂ ਚੱਕੇਗਾ। ਵਧੀਆ ਸਿਸਟਮ ਬਣਾਇਆ ਹੋਇਆ ਯਾਰ। ਇਹਦੇ ਨਾਲ ਇਹ ਲੇਬਰ ਦੀ ਦਿੱਕਤ ਕੋਈ ਨਹੀਂ ਰਹਿੰਦੀ ਹੈਗੀ, ਕੋਈ ਨਾ ਲੇਬਰ ਦੀ ਲੋੜ ਹੈ ਨਾ ਕੁਛ, ਤੇ ਸਾਰਾ ਕੰਮ ਮਸ਼ੀਨੀ ਹੋ ਗਿਆ। ਉੱਥੇ ਜਾ ਕੇ ਟਰਾਲੀ ਖਾਲੀ ਹੋ ਜਾਣੀ ਹੈ ਤੇ ਉੱਥੇ ਹੈਡਰੇ ਲੱਗੇ ਹੋਏ ਨੇ ਵੱਡੇ ਲੋਡਰ, ਉਹਨਾਂ ਨੇ ਇੱਕ ਇੱਕ ਗੱਠ ਚੱਕ ਕੇ ਤੇ ਉੱਪਰ ਮਤਲਬ ਚੱਕਾ ਲਾਈ ਜਾਣਾ। ਉਹ ਕਰਤੀ ਹੈ ਗੱਠ ਮੈਂ ਸੈੱਟ, ਉਹ ਗੱਠ ਸੈੱਟ ਕਰਤੀ ਆ ਮੈਂ, ਚੱਕ ਲਈ ਫਿਰ। ਲਓ ਜੀ, ਜੇ ਕੋਈ ਗੱਠ ਸੈੱਟ ਨਹੀਂ ਆਉਂਦੀ ਹੈਗੀ ਫੇਰ ਅੱਗੇ ਪਿੱਛੇ ਕਰਕੇ ਸੈੱਟ ਕਰ ਲੈਂਦੇ ਨੇ ਇਹ। ਹਾਂ, ਮਾਰਿਆ ਟਰੈਕਟਰ ਦਾ ਪਾਸਾ, ਹੁਣ ਸੈੱਟ ਹੋ ਗਈ। ਹੁਣ ਟਰੈਕਟਰ ਸੈੱਟ ਕਰਕੇ ਲਿਆਏਗਾ, ਹੁਣ ਹੁਣ ਸੈਟਿੰਗ ਜੀ ਕਰਕੇ ਫੇਰ ਚੱਕੇਗਾ। ਆ ਕਰ ਲਈ ਸੈਟਿੰਗ ਤੇ ਆ ਆ ਗਈ ਗੱਠ ਉੱਪਰ। ਚਲੋ ਜੀ, ਲਓ ਜੀ, ਅੱਠ ਗੱਠਾਂ ਲੋਡ ਹੋ ਗਈਆਂ ਨੇ। ਵੈਸੇ ਤਾਂ ਇਹਦੇ 'ਚ ਦਸ ਆ ਜਾਂਦੀਆਂ ਨੇ ਗੱਠਾਂ। ਹੁਣ ਦੇਖਦੇ ਆਂ ਵੀ ਕਰਦਾ ਲੋਡ ਕਿ ਨਹੀਂ ਦਸ। ਤੇ ਇਹਦੇ ਨਾਲੋਂ ਵੱਡੀਆਂ ਵੀ ਹੁੰਦੀਆਂ ਨੇ ਟਰਾਲੀਆਂ। ਇਹੀ ਜਿਹੜਾ ਹੈਡਰ ਆ, ਇਹ ਉਹੀ ਗੱਠਾਂ ਚੱਕ ਚੱਕ ਕੇ ਉੱਪਰਲੇ ਇਹਨਾਂ ਦੇ ਗੱਭੇ ਵੀ ਚੜਾਈ ਜਾਂਦਾ, ਫਿਰ ਇੱਕ ਇੱਕ ਗੱਠ ਇਹਨਾਂ ਦੇ ਗੱਭੇ ਆ ਜਾਂਦੀ ਆ। ਵਜਨ ਤਾਂ ਬੜਾ ਹੋ ਜਾਂਦਾ, ਸਾਢੇ ਤਿੰਨ ਕੁ ਕੁਆਂਟਲ ਦੀ ਗੱਠ ਹੈ ਇਹ। ਤੇ ਸੋਨਾਲੀਕਾ ਟਰੈਕਟਰ ਵੀ ਘੈਂਟ ਨੇ ਪੂਰੇ। ਇੱਕ ਗੇੜਾ ਹੋਰ ਲਾ ਦੇਂਗਾ? ਗੇੜਾ ਇੱਕ ਹੋਰ
सुबह को सुबह जब बोलेगा तो आ जाऊंगा, कोई दिक्कत नहीं।
ਹੈਂ।
दो ट्रक ले आएंगे, वो उस साइड आ जाओ।
ਹਾਂਜੀ, ਜਿਹੜਾ ਹੁਣ ਆਹ ਕੰਮ ਹੈ, ਲੇਬਰ ਜਿਹੜਾ ਲੱਦਦੀ ਹੈ, ਇਹ ਕੰਮ ਬੜਾ ਔਖਾ ਹੈ ਵੈਸੇ। ਪੰਡਾਂ ਹੁੰਦੀਆਂ ਨੇ ਛੋਟੀਆਂ ਤੇ ਟਰਾਲੀਆਂ ਹੁੰਦੀਆਂ ਨੇ ਵੱਡੀਆਂ, ਤੇ ਟਰਾਲੀਆਂ ਫਿਰ ਖੇਤ ਦੀ ਤਵਾਈ ਵੀ ਬੜੀ ਜ਼ਿਆਦਾ ਕਰ ਦਿੰਦੀਆਂ ਨੇ, ਤੇ ਲੇਬਰ ਵੀ ਇਹਦੇ ਨਾਲ ਵੱਧ ਚਾਹੀਦੀ ਹੈ। ਲਓ ਜੀ, ਕਰੋ ਚੈੱਕ, ਦੋ ਬੰਦੇ ਉੱਪਰ ਚੜ੍ਹੇ ਨੇ ਸੈਟਿੰਗ ਕਰਨ ਵਾਸਤੇ, ਬਾਕੀ ਪੰਜ ਛੇ ਬੰਦੇ ਥੱਲੇ ਨੇ। ਗੱਠ ਤਾਂ ਹੁੰਦੀ ਹੈ ਪੰਦਰਾਂ ਸੋਲਾਂ ਕਿੱਲੋ ਦੀ, ਪਰ ਚੱਕਣੀ ਬੜੀ ਔਖੀ ਹੈ।
ਇੰਨਾ ਕੰਮ ਫਿਰ ਬਹੁਤਾ ਜ਼ਿਆਦਾ ਹੋ ਜਾਂਦਾ। ਦੇਖੋ ਕਿੱਕਣਾ ਚੱਕ ਚੱਕ ਕੇ ਰੱਖਦੇ ਨੇ ਪਏ। ਆਹ ਦੇਖੋ, ਕੱਲੀ ਕੱਲੀ ਗੱਠ ਲੋਡ ਕਰਦੇ ਨੇ। ਇਹ ਕੰਮ ਜ਼ਿਆਦਾ ਔਖਾ ਤੇ ਖੇਤਾਂ ਦੀ ਤਵਾਈ ਵੀ ਬੜੀ ਜ਼ਿਆਦਾ ਹੋ ਜਾਂਦੀ ਹੈ। ਆਪਾਂ ਗੱਠਾਂ ਚੁਕਾ ਤਾਂ ਲੈਂਦੇ ਹਾਂ, ਪਰ ਖੇਤਾਂ ਦੀ ਤਵਾਈ ਵੀ ਬੜੀ ਹੋ ਜਾਂਦੀ ਹੈ ਭਰਾਵੋ। ਲਓ ਭਰਾਵੋ, ਮੁੱਛਲ ਦਾ ਹੋ ਗਿਆ ਕੰਮ ਫਤਿਹ ਤੇ ਹੁਣ ਰਹਿ ਗਈ ਆਪਣੀ ਸੋਲਾਂ ਬਾਨਵੇਂ, ਜਿਹੜੀ ਆਪਾਂ ਲੇਟ ਲਾਈ ਹੋਈ ਹੈ। ਉਹ ਹਲੇ ਹਰੇ ਪਏ ਨੇ ਦਾਣੇ, ਉਹ ਆਪਾਂ ਵੱਢਾਂਗੇ ਠਹਿਰ ਕੇ। ਚਲੋ, ਮਹਾਰਾਜ ਨੇ ਟਾਈਮ ਦੇ ਦਿੱਤਾ ਵੱਢਣ ਨੂੰ। ਲਾ ਦੇ ਲੀਵਰ। ਲਓ ਬਾਈ, ਅਨਾਜ ਦੀ ਕੀਮਤ ਸਮਝਿਆ ਕਰੋ। ਇੱਕ ਬੁੱਕ ਦਾਣਿਆਂ ਦੀ ਵੀ ਥੱਲੇ ਗਿਰ ਜਵੇ ਨਾ, ਉਹ ਜਰੀ ਨਹੀਂ ਜਾਂਦੀ।
ਇੱਕ ਮਿੰਟ, ਮੈਂ ਉੱਧਰ ਬੰਦ ਕਰਕੇ ਆਇਆ।
ਇਹਦੇ ਪਿੱਛੇ ਹੀ ਭੱਜੇ ਫਿਰਦੇ ਆ। ਲਓ ਜੀ ਮਿੱਤਰੋ, ਮੁੱਛਲ ਦਾ ਗਿਆ ਕੰਮ ਨਿਬੜ ਤੇ ਹੁਣ ਕਰਦੇ ਆ ਗੰਨੇ ਗੁੰਨੇ ਦੀ ਤਿਆਰੀ। ਹੁਣ ਆਪਾਂ ਬੰਦੇ ਆਉਣ ਵਾਲੇ ਨੇ ਕੱਲ੍ਹ ਨੂੰ, ਤੇ ਹੁਣ ਗੰਨਾ ਗੁੰਨਾ ਲਾਈਏ ਪਹਿਲਾਂ, ਫਿਰ ਦਿਖਾਉਂਦੇ ਰਵਾਂਗੇ ਕਿਵੇਂ ਚੱਲਦਾ ਸਿਸਟਮ। ਪਚਾਨਵੇਂ ਸੌ 'ਚ ਵੀ ਜ਼ੋਰ ਅੰਨ੍ਹਾ ਹੈ ਪੂਰਾ, ਐਨ ਅੱਤ ਕਰਾਉਂਦਾ ਪੂਰੀ, ਐਨ ਪਲਾਵਾਂ 'ਚ ਵੀ ਪੂਰੀ ਅੱਤ ਕਰਾਉਂਦਾ ਤੇ ਵੈਸੇ ਟਰਾਲੀ 'ਚ ਵੀ ਪੂਰੀ ਅੱਤ ਕਰਾਉਂਦਾ। ਤਾਂ ਹੀ ਤਾਂ ਆਪਾਂ ਮੈਸੀ ਵਾਲੇ ਵੱਜਦੇ ਆ। ਚਲੋ ਬਾਈ ਮਿੱਤਰੋ, ਆਹ ਮਾਰ ਕੇ ਇਹਨਾਂ ਦਾ ਥੋੜ੍ਹਾ ਜਿਹਾ ਵੱਤਰ ਖੁਸ਼ਕ ਸੀ ਆ ਖੇਤਾਂ ਦਾ, ਫਿਰ ਆਪਾਂ ਇਹਨਾਂ 'ਚ ਰੀਪਰ ਮਾਰ ਕੇ ਛੱਡਤਾ। ਤੇ ਹੁਣ ਪਹਿਲਾਂ ਗੰਨੇ ਗੁੰਨੇ ਦੀ ਤਿਆਰੀ ਕਰ ਲਈਏ, ਬਾਕੀ ਰੀਪਰ ਫਿਰ ਬਾਅਦ 'ਚ ਦੇਖਾਂਗੇ। ਜਿਵੇਂ ਲੋਟ ਆਏਗਾ ਕੰਮ ਫਿਰ ਉੱਦਾਂ ਹੀ ਕਰਾਂਗੇ। ਹਾਂਜੀ, ਲਓ ਜੀ, ਸ਼ਾਮਾਂ ਪੈ ਗਈਆਂ ਨੇ ਤੇ ਬਾਸਮਤੀ ਮੁੱਛਲ ਦਾ ਕੰਮ ਆਪਣਾ ਤਕਰੀਬਨ ਨਿਬੜ ਗਿਆ। ਪੰਦਰਾਂ ਸੋਲਾਂ ਕਿੱਲੇ ਹੀ ਸੀ ਆਪਣੀ ਮੁੱਛਲ ਤੇ ਟਰਾਲੀਆਂ ਭਰ ਕੇ ਅੰਦਰ ਲਾਤੀਆਂ ਨੇ ਤੇ ਬੰਦੇ ਆਉਣੇ ਨੇ ਸਵੇਰੇ ਆਪਣੇ ਗੰਨਾ ਬੀਜਣ ਵਾਲੇ, ਤੇ ਹੁਣ ਗੰਨੇ ਵਾਲੇ ਖੇਤਾਂ ਦੀ ਤਿਆਰੀ ਕਰਦੇ ਆ ਪਏ।
ਪਹਿਲਾਂ ਹੈਰੋ ਨਾਲ ਦੋਹਰ ਦੋਹਰ ਲਾ ਲਈ ਸੀ ਤੇ ਦੋਹਰ ਹਲਾਂ ਦੀ ਲਾਈ ਹੈ, ਤੇ ਹੁਣ ਦੋਹਰੇ ਰੋਟਾਵੇਟਰ ਦੀ ਲਾਉਣੀ ਆ ਆਪਾਂ। ਲਓ ਜੀ, ਚੱਲਦਾ ਪਿਆ ਰੋਟਾਵੇਟਰ ਪੂਰਾ ਗੱਡ ਕੇ ਐਨ।